ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਆਏ ਹੋਏ ਆ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਤੇ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਦੀ ਜਹਾਜ਼ ਹਵੇਲੀ, ਜਿਨ੍ਹਾਂ ਦਾ ਨਾਂ ਸਾਰੀ ਦੁਨੀਆ ਜਾਣਦੀ ਹੈ ਜੀ, ਦੀਵਾਨ ਟੋਡਰਮੱਲ ਜੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਦੇ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਖਰੀਦੀ ਸੀਗੀ ਜੀ, ਪਾਪੀ ਸੂਬੇ ਸਰਹੰਦ ਤੋਂ ਸੋਨੇ ਦੀਆਂ ਖੜੀਆਂ ਮੋਹਰਾਂ ਵਿਛਾ ਕੇ। ਤੇ ਉਹਨਾਂ ਦੀ ਆਪਾਂ ਜਹਾਜ਼ ਹਵੇਲੀ ਦੇ ਦਰਸ਼ਨ ਕਰਨ ਆਏ ਆ ਤੇ ਤੁਹਾਨੂੰ ਵੀ ਦਿਖਾਉਣੇ ਆ। ਜਹਾਜ਼ ਹਵੇਲੀ ਹਾਲਾਂਕਿ ਥੋੜੀ ਖੰਡਰ ਬਣ ਚੁੱਕੀ ਆ, ਪਰ ਇਹਦੀ ਦੇਖ ਰੇਖ ਤੇ ਸੰਭਾਲ ਦਾ ਕੰਮ ਜਾਰੀ ਆ। ਆਜੋ ਆਪਾਂ ਤੁਹਾਨੂੰ ਵੀ ਬਾਹਰੋਂ ਤੇ ਅੰਦਰੋਂ ਸਾਰੇ ਦਰਸ਼ਨ ਕਰਵਾਈਏ।
ਹੈਲੋ ਪੁੱਤ, ਮੰਮਾ ਨੂੰ ਫੋਨ, ਹਾਂ, ਮੰਮਾ ਨੂੰ ਦੋ, ਮੰਮਾ ਨੂੰ ਹਾਕ ਮਾਰ, ਮੰਮਾ ਨੂੰ ਹਾਕ ਮਾਰੋ।
ਇਹ ਇਸ ਤਰ੍ਹਾਂ ਲੱਗਦਾ ਜੀ ਜਿਵੇਂ ਇਹ ਫਰੰਟ ਤੇ ਬਰਾਮਦਾ ਹੋਊਗਾ।
ਹਾਂਜੀ।
ਆਹ ਚੀਜ਼ ਆਹ ਚੀਜ਼ ਬਰਾਮਦਾ ਹੀ ਲੱਗਦੀ ਹੈ।
ਹਾਂਜੀ। ਇਹ ਬਰਾਮਦਾ ਹੋਊਗਾ ਜੀ, ਹਨਾ? ਇਹਦਾ ਗੇਟ ਵੀ ਮੇਨ ਇੱਧਰ ਹੀ।
ਤੇ ਉਹ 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 ਪਹਿਲੀ ਮੰਜ਼ਲ ਉਹ ਕਮਰੇ ਹੋਣਗੇ ਪਿਛਲੇ, ਜਿੱਦਾਂ ਕਿ ਇਹ ਆਲਿਆਂ ਤੋਂ ਪਤਾ ਲੱਗਦਾ ਉਹਨਾਂ ਚੀਜ਼ਾਂ ਤੋਂ ਨਾ, ਇੱਕ ਉਹ ਦਰਵਾਜ਼ਿਆਂ
ਹਾਂਜੀ, ਹਾਂ ਹਾਂ, ਆਲੇ ਆਲੇ ਉਹ ਕਮਰੇ ਹੋਣਗੇ ਜੀ। ਹਾਂਜੀ।
ਇਹ ਟੋਟਰ ਮੱਲ ਦੀ ਹਵੇਲੀ ਆ ਇਹ।
ਤੋਂ ਪਤਾ ਲੱਗ ਰਿਹਾ ਹੈ, ਉਹ
ਹਾਂਜੀ।
ਜਿੱਥੋਂ ਮੈਂ ਲਾਈਵ ਕਰਨੀ
ਦਰਵਾਜ਼ਿਆਂ ਤੋਂ ਤੇ ਇਹਨਾਂ ਤੋਂ
ਹਾਂਜੀ ਹਾਂਜੀ,
ਆ ਟੋਟਰ ਮੱਲ ਦੀ ਹਵੇਲੀ ਦੇਖਦਾ।
ਵੀ ਇਹ ਬਰਾਮਦੇ ਦਾ।
ਉੱਥੇ ਇੱਕ ਬਾਲਕੋਨੀ ਹੋ ਸਕਦੀ ਹੈ ਜੀ, ਹਨਾ?
ਹਵੇਲੀ ਆ ਟੋਟਰ ਮੱਲ ਦੀ
ਹਾਂਜੀ, ਆਹ ਬਾਲਕੋਨੀ ਆਪਾਂ ਕਹਿ ਦਿੰਦੇ ਹਾਂ, ਬਰਾਂਡਾ ਜਾਂ ਬਾਲਕੋਨੀ ਨੂੰ ਕਹਿ ਦਿੰਦੇ ਆ।
ਹਾਂ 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 ਹਾਂਜੀ।
ਉਸ ਤੋਂ ਬਾਅਦ ਕਮਰੇ ਸੀ ਜਿੱਦਾਂ ਉੱਧਰ,
ਹਾਂਜੀ।
ਜੋ ਆਪਾਂ ਤਕਰੀਬਨ ਬਰਾਂਡੇ ਦੇ ਵਿੱਚ ਹੀ ਇਹੋ ਜਿਹੇ ਆਲੇ ਵਗੈਰਾ ਇਦਾਂ ਦੇ
ਹਾਂ ਹਾਂਜੀ।
ਹਵੇਲੀ ਆ ਟੋਟਰ ਮੱਲ
ਇਹ ਦੀਵਾਰਾਂ ਇਹਨਾਂ ਦੀਆਂ ਦੇਖੋ ਕਿੰਨੀਆਂ ਹੈ, ਮੋਟੀਆਂ ਮੋਟੀਆਂ।
ਰੱਖਦੇ ਆ ਸਾਰੇ। ਹਾਂਜੀ, ਹਾਂ ਹਾਂ,
ਮੈਨੂੰ ਤਾਂ ਲਾਈਵ ਤੁਹਾਨੂੰ
ਛੋਟੀ ਇੱਟ ਦੀ ਦੀਵਾਰ ਹੈ ਜੀ।
ਮੇਰੇ ਹਿਸਾਬ ਨਾਲ ਪੱਚੀ ਇੰਚ ਤੋਂ ਤੀਹ ਇੰਚ ਦੇ ਇੰਨੀ ਤਾਂ ਘੱਟੋ ਘੱਟ ਹੋਣੀ ਹੈ ਜੀ, ਜਿਵੇਂ ਆਪਣੀ ਨੌਂ ਇੰਚੀ ਦੀਵਾਰ ਹੁੰਦੀ ਹੈ ਨਾ।
ਦੀਵਾਰ ਜੀ ਇਹ ਪੱਚੀ ਜ਼ਿਆਦਾ ਵੀਰ ਜੀ।
ਹਾਂਜੀ ਹਾਂਜੀ, ਉਸ ਤੋਂ ਵੀ ਜ਼ਿਆਦਾ ਜ਼ਿਆਦਾ ਹੋ ਸਕਦੀ ਹੈ ਜੀ, ਹਨਾ?
ਹਾਂਜੀ, ਪੱਚੀ ਤੋਂ ਤੀਹ, ਪੱਚੀ ਇੰਚ ਤਾਂ ਆਪਣੀ ਦੋ ਫੁੱਟੇ ਹੋ ਗਈ ਜੀ।
ਹਾਂ ਹਾਂਜੀ ਹਾਂਜੀ, ਇਹ ਫਿਰ ਵੱਧ ਆ ਜੀ ਦੁਬਾਰਾ। ਦੇਖੋ ਹੈ ਕਿੰਨੀ ਮਜ਼ਬੂਤੀ।
ਇਹ ਇਹ ਤਿੰਨ ਤਿੰਨ ਫੁੱਟ ਦੀਆਂ ਦੀਵਾਰਾਂ ਜੀ।
ਹਾਂਜੀ, ਕਿੰਨਾ ਮਿਹਨਤ ਆਉਂਦੀ ਹੈ ਜੀ ਛੋਟੀ ਇੱਟ ਲਾਉਣ ਨੂੰ। ਇਹਨੂੰ ਆਪਾਂ ਨਾਨਕਸ਼ਾਹੀ ਇੱਟ ਵੀ ਕਹਿੰਦੇ ਹਾਂ ਨਾ ਜੀ?
ਨਾਨਕਸ਼ਾਹੀ ਇੱਟ ਕਹਿੰਦੇ ਨੇ ਜੀ ਉਹਨੂੰ
ਨਾ ਸੇ ਇੱਕ
ਹਾਂਜੀ ਹਾਂਜੀ।
ਆਪਾਂ। ਬਾਕੀ ਦੇ ਜੀ ਦੇਖੋ ਤੁਸੀਂ ਸਫਾਈ ਦੇਖੀ ਹੈ।
ਸਫਾਈ, ਹਾਲਾਂਕਿ ਛੋਟੀਆਂ ਇੱਟਾਂ ਨੇ, ਫਿਰ ਵੀ ਕਿੰਨੀ ਸਫਾਈ ਦੇ ਨਾਲ ਚਿਣੀਆਂ ਪਈਆਂ ਹਨਾ ਜੀ।
ਹਾਂਜੀ, ਦੇਖੋ ਛੋਟੀ ਇੱਟਾਂ ਨੂੰ ਦੇਖੋ, ਧੰਨ ਉਸ ਟਾਈਮ ਦੀ ਕਾਰੀਗਰੀ ਹੈ ਜੀ,
ਹਾਂਜੀ, ਕਿੰਨੀ ਮਿਹਨਤ ਲੱਗਦੀ ਹੋਣੀ ਹੈ, ਕਿੰਨਾ ਟਾਈਮ ਲੱਗਦਾ ਹੋਣਾ।
ਬੜੀ ਮਿਹਨਤ ਹੈ, ਸਾਰੀ ਹੱਥਾਂ ਦੀ ਸੀ।
ਹਾਂਜੀ
ਅੱਜ ਦੇ ਟਾਈਮ ਦੇ ਵਿੱਚ ਤਾਂ ਕੰਪਿਊਟਰ ਯੁੱਗ ਆ ਗਿਆ।
ਹਾਂਜੀ ਹਾਂਜੀ, ਆਹ ਗੱਲ ਸਹੀ ਹੈ ਜੀ। ਤੇ ਇਹ ਇਹਨਾਂ ਦਾ ਬਣਿਆ ਹੋਇਆ ਜੀ hall room of first floor.
ਕਿੱਧਰ ਮਾਰਦਾ ਤੁਸੀਂ?
ਇਹ ਆ ਮੋਟੇ ਇੱਕ ਮਿੰਟ ਹੋ ਜਾ।
ਆਈ ਆਈ
ਚਲੋ ਜੀ ਚਲੋ।
ਆਈ ਆਈ।
ਤੇ ਕੁਲਵਿੰਦਰ ਸਿੰਘ, ਇੱਥੇ ਲਾਈਟਾਂ ਦਾ ਨਹੀਂ ਕੋਈ ਪ੍ਰਬੰਧ, ਅੰਦਰ ਨਹੀਂ ਹੈਗਾ ਹਨਾ?
ਲਾਈਟਾਂ ਹੈਗੀ, ਲਾਈਟਾਂ ਨਾਲ ਬੰਦ ਕਰਨਾ।
ਹੌਲੀ ਹੌਲੀ ਜਦੋਂ ਸਾਰਾ ਤਿਆਰ ਹੋਊ ਫਿਰ।
ਨਹੀਂ ਕਿਵੇਂ ਹੁਣ
ਇਹ ਹੈਗਾ ਜੀ ਇਹਨਾਂ ਦਾ ਲਿਖਿਆ ਹੋਇਆ ਚੁੱਲ੍ਹਾ, ਕਲੇ ਓਵਨ।
ਕਿਵੇਂ ਹੁਣ ਸਭਾ ਆ ਗਈ ਹੈ ਨਾ।
ਇਹ ਰਸੋਈ ਹੈ ਇਹਨਾਂ ਦੀ ਹਨਾ?
ਹਾਂ, ਇੱਕ ਵਾਰ ਸਭਾ ਆ ਗਈ ਹੈ ਨਾ, ਇਹਨਾਂ ਚਾਹੀਦਾ ਲਾਈਟਾਂ ਹੁਣ।
ਹਾਂ ਹਾਂ, ਸਹੀ ਗੱਲ ਆ, ਲੋਕਾਂ ਨੇ ਦਰਸ਼ਨ ਕਰਨ ਆਉਣਾ।
ਹਾਂ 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 ਜੀ।
ਇਹ ਹੈਗੀ ਹੈ ਜੀ ਰਸੋਈ ਦੀ ਅਲਮਾਰੀ, ਠੀਕ ਆ। ਆਹ ਜਗ੍ਹਾ ਤੇ ਅਲਮਾਰੀ
ਹੂੰ
ਤੇ ਆਹ ਹੈਗਾ ਰਸੋਈ ਦਾ ਕਮਰਾ ਹਨਾ। ਆਹ ਰਸੋਈ ਸੀ ਇਹਨਾਂ ਦੀ।
ਹਾਂ ਜੀ, ਹਾਂ ਜੀ।
ਤੇ ਆਹ ਕੀ ਬੋਰਡ ਲੱਗਿਆ ਹੈ? ਇਹ ਆ ਨਾਲੀ, ਡਰੇਨ ਪਾਈਪ ਜਿਹਨੂੰ ਤੇ ਲਿਖਿਆ ਹਨਾ।
ਨਾੜੀ। ਹੂੰ
ਤੇ ਆ ਜਾ ਹੁਣ ਆਪਾਂ ਬਾਹਰ ਚੱਲੀਏ ਲਾਈਟ ਵੱਲ।
ਇੱਥੇ ਆਉਣਗੇ।
ਕਿੱਧਰ ਜੀ? ਇੱਧਰ ਜੀ ਆ ਜਾ। ਤੇ ਲੈ ਆਪਾਂ ਆਸੇ ਪਾਸੇ ਘੁੰਮ ਕੇ ਵੀ ਹਨਾ ਜਹਾਜ਼ ਹਵੇਲੀ ਦਿਖਾਈਏ ਬਈ ਕਿੰਨੀ ਮਿਹਨਤ ਲੱਗਦੀ ਹੋਣੀ ਆ, ਕਿੰਨਾ ਬਣਾਉਣ ਨੂੰ ਟਾਈਮ ਲੱਗਦਾ ਹੋਣਾ, ਕਿਉਂਕਿ ਨਾਨਕਸ਼ਾਹੀ ਇੱਟਾਂ ਛੋਟੀਆਂ ਇੱਟਾਂ ਇਹ ਹਨਾ।
ਹੂੰ ਹਾਂ ਜੀ। ਇਹ ਵੀ ਹੌਲੀ ਹੌਲੀ ਬਹੁਤ ਕਾਫੀ ਟਾਈਮ ਉਹਨਾਂ ਨਾ ਥੱਲੇ ਮਿੱਟੀ ਕੱਢਣੀ ਪਊ ਉਹਨਾਂ ਨੂੰ, ਮਿਹਨਤ ਬਹੁਤ ਕਰਨੀ ਪੈਣੀ ਆ ਬਈ।
ਹੂੰ ਤਾਂ ਹੀ ਇਹਦਾ ਕੰਮ ਸਲੋ ਚੱਲਦਾ ਨਾ।
ਥੱਲੇ ਨੀਵੀਂ, ਥੱਲੇ ਨੀਵੀਂ ਬਹੁਤ ਆ ਜੀ।
ਆ ਜਾ ਕੁਲਵਿੰਦਰ, ਆਪਾਂ ਇੱਧਰੋਂ ਦੇਖੀਏ ਬਣਾ ਕੇ ਉਚਾਈ ਤੇ ਖੜ ਕੇ। ਲਓ ਜੀ, ਇੱਧਰੋਂ ਦੂਰੋਂ ਸਹੀ ਤਰ੍ਹਾਂ ਨਾਲ ਆਪਾਂ ਦਿਖਾ ਸਕਦੇ ਹਾਂ ਹਵੇਲੀ।
ਹਾਂਜੀ। ਥੱਲੇ ਘੱਟੋ ਘੱਟ ਕਮਰੇ ਵੀਰੇ ਦੋ ਹੋ ਤਿੰਨ ਹੋਰ ਹੋਣੇ ਹਜੇ।
ਤੇ ਇੱਧਰ ਸਾਹਮਣੇ ਆਪਾਂ ਜਾ ਕੇ ਦੁਬਾਰਾ ਜਾ ਕੇ ਬਣਾਈਏ ਹਨਾ।
ਹਾਂ ਜੀ, ਹਾਂ।
ਇੱਧਰ ਤਾਂ ਪੌੜੀ ਹੈ ਨਹੀਂ।
ਨਹੀਂ, ਉੱਧਰ ਹੀ ਆ ਵੀਰੇ।
ਤੇ ਆ ਜਾ ਫਿਰ ਇੱਧਰ ਜੀ ਉਤਰ ਕੇ
ਆਹ ਸਾਰੇ।
ਹੈ। ਇਹ ਤੇ ਤਾਂ ਹੁਣ ਇਹਨਾਂ ਨੇ ਕੋਈ ਟੋਆ ਵਗੈਰਾ ਹੁਣ ਤਿਆਰ ਕੀਤਾ।
ਨਹੀਂ ਨਹੀਂ, ਇਹ ਪੁਰਾਣੀ ਵੀਰੇ।
ਲੈ ਆ ਜਾ ਕੁਲਵਿੰਦਰ, ਇੱਕ ਵਾਰੀ ਆਪਾਂ ਅੰਦਰ ਜਾਈਏ। ਲੈ ਆਹ ਸ਼ਾਇਦ ਫਸਟ ਫਲੋਰ ਹੋਊ ਨਾ, ਬੇਸਮੈਂਟ ਤੋਂ ਉੱਪਰ ਵਾਲਾ।
ਹਾਂ ਜੀ। ਦੇਖ ਕਿੰਨਾ ਕਿੰਨਾ ਪੂਰੇ ਕੋਲ ਲਾਈ ਪੂਰੀ ਦਿੱਤੀ।
ਆਹ ਦੇਖ ਕੁਲਵਿੰਦਰ, ਸਪੋਰਟਾਂ ਲਾਈ ਹੋਈਆਂ ਹਨਾ। ਚਲੋ ਇਹ ਪਤਾ ਲੱਗਦਾ ਵੀ ਹੁਣ ਭਾਈ ਦੇਖ ਰੇਖ ਦਾ ਕੰਮ ਜੋਰਾਂ ਸ਼ੋਰਾਂ ਤੇ ਆ, ਤਾਂ ਕਿ ਇਹ ਜਿਵੇਂ ਕਹਿ ਲਾ ਵੀ ਉਹ ਦੇਖ ਸੀਮੈਂਟ ਜਿਹਾ ਤੋਂ ਲਿਆ ਹੋਇਆ ਹਨਾ, ਵੀ ਇਹਨੂੰ ਨੁਕਸਾਨ ਨਾ ਹੋ ਸਕੇ ਹਨਾ।
ਹਾਂਜੀ।
ਜਿਹੜੀ ਬਿਲਡਿੰਗ ਬਣੀ ਆ, ਉੱਪਰ ਗੁੰਬਦਨੁਮਾ ਛੱਤ ਬਣਾਈ ਹੋਈ ਆ।
ਹੈਲੋ
ਤੇ ਇਸ
ਠੀਕ ਆ, ਮੈਂ ਅੱਜ ਮੈਂ ਚੱਲਿਆ, ਮੈਂ ਬਾਹਰ ਫਸ ਗਿਆ ਸੀ, ਮੈਂ ਕੱਲ੍ਹ ਜੂਗਾ। ਠੀਕ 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 ਹੈ।
ਲਓ ਜੀ, ਇਹ ਵੀ ਕਮਰਾ ਇੱਕ ਤਿਆਰ ਕੀਤਾ ਹੋਇਆ।
ਇਹ ਪੂਰਾ ਵੀ ਹੁਣ ਤਿਆਰ ਕਮਰਾ ਹੈ ਟਾਈਮ ਆਹ ਦੁਬਾਰਾ ਵੀ ਕਰ ਲੈਂਦੇ ਹਾਂ।
ਤੇ ਹੂੰ ਇਹ ਸਾਰੀਆਂ ਹੀ ਕੁਲਵਿੰਦਰ ਨਾਨਕਸ਼ਾਹੀ ਇੱਟਾਂ ਨੇ ਛੋਟੀਆਂ।
ਹਾਂ ਜੀ, ਹਾਂ ਜੀ।
ਜਿਵੇਂ ਇਹਨਾਂ ਦੀ ਦੇਖ ਲਾ, ਆਹ ਆਲੇ ਅਲਮਾਰੀਆਂ ਕਿੰਨੀਆਂ ਜ਼ਿਆਦਾ ਬਣਾਈਆਂ ਹੁੰਦੀਆਂ ਹਨਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਪੂਰਾ ਕਮਰਾ ਜਾਣੀ ਆਲੇ ਤੇ ਅਲਮਾਰੀਆਂ ਨਾਲ ਹੀ ਭਰਿਆ ਪਿਆ ਹੁੰਦਾ ਹਨਾ। ਇਹ ਆਪਾਂ ਬਾਹਰ ਵੱਲ ਦਾ ਹੁਣ ਵਿਊ ਦੇਖੀਏ ਤੇ ਹਨਾ, ਜਿੱਧਰੋਂ ਆਪਾਂ ਆਏ ਸੀ, ਲੈ ਇਹ ਸਾਹਮਣੇ ਪੂਰਾ ਜਾਣੀ ਇਹ ਵੀ ਕਹਿ ਲਾ ਵੀ ਇੱਕ ਜਿਵੇਂ ਆਰਕੀਟੈਕਟ ਦਾ ਕੰਮ ਹੁੰਦਾ ਨਾ, ਉਹ ਹਿਸਾਬ ਨਾਲ ਤਿਆਰ ਕੀਤੀ ਹੋਈ ਹੈ ਇਹ।
ਹਾਂ ਜੀ, ਜਿਹੜਾ ਉਹਨੂੰ ਸਾਰੀਆਂ ਜਾਣੀ ਕਿ ਹਵੇਲੀ ਵੇਚ ਕੇ ਮੋਹਰਾਂ ਖੜੀਆਂ ਕੀਤੀਆਂ ਸਾਹਿਬਜ਼ਾਦਿਆਂ ਨੂੰ।
ਹਾਂ ਹੂੰ ਹੂੰ ਸਭ ਕੁਝ ਆਪਣਾ ਵੇਚਣਾ ਪਿਆ ਸੀਗਾ ਤੇ।
ਹਾਂ ਜੀ, ਹਾਂ ਜੀ। ਇਹ ਵੀ ਅੱਜ ਤੋਂ ਟਾਈਮ ਮਹਿੰਗੀ ਜਗ੍ਹਾ ਵਾ।
ਹਾਂ ਚਲੋ, ਤੇ ਹੁਣ ਵੀਡੀਓ ਨੂੰ ਕਰਦੇ ਆ ਇੱਥੇ ਬੰਦ ਹਨਾ, ਤੇ ਲਾਈਕ, ਸ਼ੇਅਰ, ਫਿਰ ਉਹੀ ਸਬਸਕ੍ਰਾਈਬ, ਫੋਲੋ।
ਹਾਂ ਜੀ। ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ। ਹਾਂ ਜੀ, ਹਾਂ।